ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਹੋਰ ਅਕਬਰ ਬੀਰਬਲ ਦੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਏ ਹਾਂ। ਤੇ ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵੀ ਵਧੀਆ ਲੱਗਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀਆਂ। ਇੱਕ ਵਾਰ ਬਾਦਸ਼ਾਹ ਅਕਬਰ ਯੁੱਧ ਤੇ ਜਾ ਰਹੇ ਸਨ। ਉਹਨਾਂ ਦੇ ਨਾਲ ਹਜ਼ਾਰਾਂ ਸੈਨਿਕ ਅਸਤਰਾਂ ਸ਼ਸਤਰਾਂ ਨਾਲ ਲੈਸ ਸਨ। ਰਸਤੇ ਵਿੱਚ ਇੱਕ ਜਗ੍ਹਾ ਅਕਬਰ ਨੇ ਬੀਰਬਲ ਤੋਂ ਪੁੱਛਿਆ, "ਬੀਰਬਲ, ਮੈਂ ਤੇਰੇ ਕੋਲੋਂ ਇਹ ਜਾਣਨਾ ਚਾਹੁੰਦਾ ਹਾਂ ਕਿ ਇਸ ਜੰਗ ਵਿੱਚ ਜਿੱਤ ਕਿਸ ਦੀ ਹੋਵੇਗੀ?" "ਇਸ ਮਾਮਲੇ ਵਿੱਚ ਮੈਂ ਅਜੇ ਕੁਝ ਨਹੀਂ ਕਹਿ ਸਕਦਾ, ਜਹਾਂਪਨਾਹ," ਬੀਰਬਲ ਨੇ ਕਿਹਾ। "ਇਹ ਗੱਲ ਤਾਂ ਮੈਂ ਜੰਗ ਦੇ ਮੈਦਾਨ ਤੇ ਆਪਣੇ ਦੁਸ਼ਮਣ ਨੂੰ ਦੇਖ ਕੇ ਹੀ ਦੱਸਾਂਗਾ।" ਮੈਦਾਨੇ ਜੰਗ ਵਿੱਚ ਪਹੁੰਚਣ ਦੇ ਬਾਅਦ ਬਾਦਸ਼ਾਹ ਨੇ ਅੱਖਾਂ ਹੀ ਅੱਖਾਂ ਵਿੱਚ ਬੀਰਬਲ ਵੱਲ ਦੇਖਿਆ ਅਤੇ ਇਸ਼ਾਰੇ ਨਾਲ ਉਹੀ ਸਵਾਲ ਕੀਤਾ। "ਜਹਾਂਪਨਾਹ, ਜਿੱਤ ਤਾਂ ਤੁਹਾਡੀ ਹੀ ਹੋਵੇਗੀ," ਬੀਰਬਲ ਨੇ ਉੱਤਰ ਦਿੱਤਾ। "ਇਹ ਤੂੰ ਕਿਵੇਂ ਸਮਝ ਲਿਆ, ਬੀਰਬਲ?" ਬਾਦਸ਼ਾਹ ਅਕਬਰ ਨੇ ਪੁੱਛਿਆ। "ਮੈਂ ਦੇਖ ਰਿਹਾ ਹਾਂ, ਜਹਾਂਪਨਾਹ, ਕਿ ਤੁਹਾਡਾ ਦੁਸ਼ਮਣ ਹਾਥੀ ਤੇ ਸਵਾਰ ਹੋ ਕੇ ਆਇਆ ਹੈ। ਇਹ ਸਭ ਜਾਣਦੇ ਨੇ ਕਿ ਹਾਥੀ ਆਪਣੀ ਸੁੰਡ ਨਾਲ ਧੂੜ ਚੁੱਕ ਕੇ ਖੁਦ ਆਪਣੇ ਸਰੀਰ ਤੇ ਸੁੱਟਦਾ ਹੈ ਅਤੇ ਯੁੱਧ ਵਿੱਚ ਉਹ ਆਪਣੀ ਸੁੱਧ-ਬੁੱਧ ਖੁਆ ਬੈਠਦਾ ਹੈ। ਦੂਸਰੇ ਪਾਸੇ ਤੁਸੀਂ ਘੋੜੇ ਤੇ ਸਵਾਰ ਹੋ ਕੇ ਆਏ ਹੋ। ਘੋੜਾ ਬਹਾਦਰ ਹੁੰਦਾ ਹੈ, ਉਸ ਨੂੰ ਲੋਕ ਗਾਜੀ ਮਰਦ ਕਹਿ ਕੇ ਬੁਲਾਉਂਦੇ ਨੇ। ਫਿਰ ਉਸ ਯੁੱਧ ਵਿੱਚ ਜਿੱਤ ਬਾਦਸ਼ਾਹ ਅਕਬਰ ਦੀ ਹੋਈ ਨਾ?" ਜਿੱਤ ਦੇ ਬਾਅਦ ਅਕਬਰ ਬਾਦਸ਼ਾਹ ਨੇ ਬੀਰਬਲ ਨੂੰ ਬਹੁਤ ਸਾਰਾ ਇਨਾਮ ਦਿੱਤਾ ਅਤੇ ਅਕਬਰ ਬਹੁਤ ਖੁਸ਼ ਹੋਏ, ਕਿਉਂਕਿ ਜਿੱਤ ਉਹਨਾਂ ਦੀ ਹੀ ਹੋਈ ਸੀ ਅਸਲ ਵਿੱਚ। ਇੱਕ ਵਾਰ ਬਾਦਸ਼ਾਹ ਅਕਬਰ ਬੀਰਬਲ ਤੋਂ ਅਕਸਰ ਅਜੀਬ ਸਵਾਲ ਪੁੱਛਦੇ ਹੀ ਰਹਿੰਦੇ ਸਨ। ਲੇਕਿਨ ਇੱਕ ਦਿਨ ਉਹਨਾਂ ਨੇ ਬੀਰਬਲ ਨੂੰ ਹੀ ਸ਼ਕਾਉਣ ਦੀ ਇੱਕ ਤਰਕੀਬ ਕੱਢ ਲਈ। ਉਹਨਾਂ ਨੇ ਆਪਣੀ ਬੇਸ਼ਕੀਮਤੀ ਅੰਗੂਠੀ ਛੁਪਾ ਕੇ ਇੱਕ ਸਰਦਾਰ ਨੂੰ ਦੇ ਦਿੱਤੀ ਅਤੇ ਉਸ ਨੂੰ ਗੱਲ ਛੁਪਾ ਕੇ ਰੱਖਣ ਲਈ ਕਿਹਾ। ਜਦ ਬੀਰਬਲ ਉਹਨਾਂ ਦੇ ਕੋਲ ਆਏ ਤਾਂ ਬਾਦਸ਼ਾਹ ਨੇ ਕਿਹਾ, "ਅੱਜ ਸਾਡੀ ਅੰਗੂਠੀ ਗੁਆਚ ਗਈ ਹੈ। ਸਵੇਰੇ ਤਾਂ ਉਹ ਸਾਡੇ ਕੋਲ ਹੀ ਸੀ, ਪਰ ਪਖਾਨਾ ਜਾਂਦੇ ਸਮੇਂ ਮੈਂ ਲਾਹ ਕੇ ਰੱਖ ਦਿੱਤੀ ਸੀ। ਪਰ ਜਦੋਂ ਵਾਪਸ ਆਇਆ ਤਾਂ ਮੈਂ ਦੇਖਿਆ ਕਿ ਅੰਗੂਠੀ ਉੱਥੇ ਨਹੀਂ ਸੀ, ਗਾਇਬ ਸੀ।" ਬੀਰਬਲ ਚੁੱਪਚਾਪ ਸੁਣਦੇ ਰਹੇ। ਬਾਦਸ਼ਾਹ ਨੇ ਅੱਗੇ ਕਿਹਾ, "ਮੈਨੂੰ ਯਕੀਨ ਹੈ ਕਿ ਇਹ ਕੰਮ ਮਹਿਲ ਦੇ ਹੀ ਕਿਸੇ ਵਿਅਕਤੀ ਦਾ ਹੈ। ਬਾਹਰੀ ਵਿਅਕਤੀ ਅਜਿਹੀ ਹਿੰਮਤ ਨਹੀਂ ਕਰ ਸਕਦਾ। ਮੈਂ ਸੁਣ ਰੱਖਿਆ ਕਿ ਤੂੰ ਜੋਤਿਸ਼ ਸ਼ਾਸਤਰਾਂ ਨੂੰ ਵੀ ਚੰਗੀ ਤਰ੍ਹਾਂ ਜਾਣਦਾ ਹੈ। ਇਸ ਲਈ ਹੁਣ ਤੂੰ ਹੀ ਦੱਸ ਕਿ ਮੇਰੀ ਅੰਗੂਠੀ ਕਿੱਥੇ ਹੈ ਕਿ ਚੋਰ ਦਾ ਪਤਾ ਲੱਗ ਸਕੇ। ਬੀਰਬਲ ਨੇ ਉਸ ਜਗ੍ਹਾ ਦਾ ਪਤਾ ਪੁੱਛਿਆ ਜਿੱਥੇ ਉਹਨਾਂ ਨੇ ਪਖਾਨਾ ਜਾਣ ਤੋਂ ਪਹਿਲਾਂ ਅੰਗੂਠੀ ਰੱਖੀ ਸੀ।
ਬਾਦਸ਼ਾਹ ਅਕਬਰ ਨੇ ਇੱਕ ਅਲਮਾਰੀ ਵੱਲ ਇਸ਼ਾਰਾ ਕੀਤਾ। ਬੀਰਬਲ ਨੇ ਉਸ ਅਲਮਾਰੀ ਕੋਲ ਜਾ ਕੇ ਉਸ ਨਾਲ ਕੰਨ ਲਗਾ ਕੇ ਕੁਝ ਦੇਰ ਬਾਅਦ ਹਟਾ ਲੈਣ ਦਾ ਨਾਟਕ ਕੀਤਾ। ਦੇਖਣ ਤੋਂ ਇੰਜ ਲੱਗਦਾ ਸੀ ਜਿਵੇਂ ਕੋਈ ਗੱਲ ਸੁਣਨ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਕੁਝ ਦੇਰ ਬਾਅਦ ਬੀਰਬਲ ਨੇ ਬਾਦਸ਼ਾਹ ਵੱਲ ਦੇਖ ਕੇ ਕਿਹਾ, ਅਲਮਾਰੀ ਸਾਫ਼ ਦੱਸਦੀ ਹੈ ਕਿ ਜਿਸ ਦੇ ਕੋਲ ਅੰਗੂਠੀ ਹੈ, ਉਸ ਦੀ ਦਾੜ੍ਹੀ ਵਿੱਚ ਤਿਣਕਾ ਹੈ। ਬੀਰਬਲ ਦੀ ਗੱਲ ਨੂੰ ਜਦ ਕੋਲ ਹੀ ਬੈਠੇ ਸਰਦਾਰ ਨੇ ਸੁਣਿਆ, ਜਿਸ ਨੂੰ ਬਾਦਸ਼ਾਹ ਨੇ ਅੰਗੂਠੀ ਦਿੱਤੀ ਸੀ, ਤਾਂ ਉਹ ਘਬਰਾ ਕੇ ਆਪਣੇ ਮੂੰਹ ਤੇ ਦਾੜ੍ਹੀ ਤੇ ਹੱਥ ਫੇਰਨ ਲੱਗਾ। ਬੀਰਬਲ ਪਹਿਲਾਂ ਹੀ ਚੁਕੰਨੇ ਸਨ। ਉਸ ਸਰਦਾਰ ਦੀ ਹਰਕਤ ਉਹਨਾਂ ਤੋਂ ਛੁਪੀ ਨਹੀਂ ਰਹਿ ਸਕੀ। ਫਿਰ ਫੌਰਨ ਹੀ ਬੀਰਬਲ ਨੇ ਉਸ ਸਰਦਾਰ ਨੂੰ ਫੜ ਕੇ ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ ਅਤੇ ਕਿਹਾ, ਜਹਾਂਪਨਾਹ, ਤੁਹਾਡੀ ਅੰਗੂਠੀ ਦੇ ਚੋਰ ਇਹੀ ਹਨ। ਇਹ ਗੱਲ ਬਾਦਸ਼ਾਹ ਪਹਿਲਾਂ ਹੀ ਜਾਣਦੇ ਸਨ। ਉਹ ਬੀਰਬਲ ਦੀ ਇਸ ਬਹਾਦਰੀ ਅਤੇ ਚਲਾਕੀ ਅਤੇ ਬੁੱਧੀਮਾਨੀ ਤੋਂ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਬੀਰਬਲ ਨੂੰ ਇਨਾਮ ਵੀ ਦਿੱਤਾ, ਕਿਉਂਕਿ ਬੀਰਬਲ ਇੰਨਾ ਬੁੱਧੀਮਾਨ ਸੀ ਕਿ ਉਸ ਕੋਲ ਹਰ ਸਵਾਲ ਤੇ ਹਰ ਮੁਸ਼ਕਿਲ ਦਾ ਹੱਲ ਹੁੰਦਾ ਸੀ। ਇੱਕ ਦਿਨ ਕੋਈ ਲੜਕਾ ਕੁਝ ਅੰਡੇ ਲੈ ਕੇ ਬੀਰਬਲ ਕੋਲ ਆਇਆ। ਉਸ ਨੂੰ ਦੇਖ ਕੇ ਬੀਰਬਲ ਨੇ ਸਹਿਜ ਭਾਵ ਨਾਲ ਪੁੱਛਿਆ, ਇਹ ਅੰਡੇ ਕਿਸ ਨੇ ਦਿੱਤੇ ਨੇ? ਮੇਰੀ ਮਾਂ ਨੇ ਹਜ਼ੂਰ, ਲੜਕੇ ਨੇ ਭੋਲੇਪਨ ਨਾਲ ਜਵਾਬ ਦਿੱਤਾ। ਇਸ ਤੇ ਬੀਰਬਲ ਨੇ ਤੁਰੰਤ ਹੱਸ ਕੇ ਕਿਹਾ, ਤੇਰੀ ਮਾਂ ਰੋਜ਼ ਕਿੰਨੇ ਅੰਡੇ ਦਿੰਦੀ ਹੈ? ਵਿਚਾਰੇ ਭੋਲੇ ਭਾਲੇ ਲੜਕੇ ਤੋਂ ਉੱਤਰ ਨਾ ਦਿੱਤਾ ਗਿਆ। ਉਹ ਕੁਝ ਦੇਰ ਸੋਚਣ ਤੋਂ ਬਾਅਦ ਬੋਲਿਆ, ਅੰਡੇ ਤਾਂ ਕੁੱਕੜੀ ਨੇ ਦਿੱਤੇ ਨੇ ਹਜ਼ੂਰ, ਮੇਰੀ ਮਾਂ ਨੇ ਤਾਂ ਇਹਨਾਂ ਨੂੰ ਹਜ਼ੂਰ ਸੇਵਾ ਵਿੱਚ ਤੁਹਾਡੀ ਵਿੱਚ ਭਿਜਵਾਇਆ ਏ। ਇੱਕ ਦਿਨ ਬਾਦਸ਼ਾਹ ਅਕਬਰ ਦੀ ਬੇਗਮ ਦੇ ਸਰੀਰ ਵਿੱਚ ਦਰਦ ਉੱਠਿਆ। ਸ਼ਾਹੀ ਹਕੀਮ ਅਤੇ ਵੈਦ ਨੇ ਕਾਫੀ ਇਲਾਜ ਕੀਤਾ, ਲੇਕਿਨ ਦਰਦ ਤੋਂ ਫੌਰਨ ਆਰਾਮ ਨਾ ਮਿਲਿਆ। ਬਾਦਸ਼ਾਹ ਅਕਬਰ ਨੇ ਬੀਰਬਲ ਨਾਲ ਇਸ ਗੱਲ ਦਾ ਜ਼ਿਕਰ ਕੀਤਾ ਅਤੇ ਆਪਣੀ ਚਿੰਤਾ ਜ਼ਾਹਿਰ ਕੀਤੀ। ਬੀਰਬਲ ਨੂੰ ਅਜਿਹੇ ਮੌਕੇ ਦੀ ਹੀ ਘਾਟ ਸੀ ਜਿਨ੍ਹਾਂ ਵਿੱਚ ਉਹ ਆਪਣੀ ਵਾਕ ਚਤੁਰਾਈ ਨਾਲ ਬਾਦਸ਼ਾਹ ਨੂੰ ਘੇਰ ਸਕਣ। ਉਸ ਦਿਨ ਮੌਕਾ ਮਿਲ ਗਿਆ ਤਾਂ ਝਟ-ਪਟ ਸਹਿਜ ਸੁਭਾਅ ਨਾਲ ਬੋਲੇ, ਫਿਕਰ ਦੀ ਕੋਈ ਗੱਲ ਨਹੀਂ ਹਜ਼ੂਰ, ਕੋਈ ਪੱਠਾ ਨਸ ਜਵਾਨ। ਕਿ ਬਾਦਸ਼ਾਹ ਅਕਬਰ ਦੋ ਅਰਥੀ ਸੰਵਾਦ ਦੀ ਗੂੜ੍ਹਤਾ ਨੂੰ ਸਮਝ ਕੇ ਹੱਸੇ ਬਿਨਾਂ ਰਹਿ ਸਕੇ। ਇੱਕ ਦਿਨ ਬਾਦਸ਼ਾਹ ਅਕਬਰ ਨੇ ਹਿੰਦੂ ਧਰਮ ਦੇ ਵਿਸ਼ੇ ਵਿੱਚ ਗੱਲ ਕਰਨ ਲਈ ਬੀਰਬਲ ਨੂੰ ਬੁਲਾਇਆ। ਬੀਰਬਲ ਹਿੰਦੂ ਵੀ ਸੀ ਅਤੇ ਬੁੱਧੀਮਾਨ ਵੀ ਸੀ। ਬੀਰਬਲ ਦੇ ਆਉਣ ਤੇ ਬਾਦਸ਼ਾਹ ਨੇ ਕਿਹਾ, ਤੁਹਾਡੇ ਧਰਮ ਗ੍ਰੰਥਾਂ ਵਿੱਚ ਇਹ ਲਿਖਿਆ ਹੈ ਕਿ ਹਾਥੀ ਦੀ ਗੁਹਾਰ ਸੁਣ ਕੇ ਸ਼੍ਰੀ ਕ੍ਰਿਸ਼ਨ ਜੀ ਪੈਦਲ ਦੌੜੇ ਆਏ ਸਨ। ਨਾ ਤਾਂ ਉਹਨਾਂ ਨੇ ਨੌਕਰ ਨੂੰ ਨਾਲ ਲਿਆ, ਨਾ ਸਵਾਰੀ ਤੇ ਆਏ। ਇਸ ਦੀ ਵਜ੍ਹਾ ਵਿੱਚ ਸਮਝ ਵਿੱਚ ਨਹੀਂ ਆਈ ਕਿ ਉਹਨਾਂ ਕੋਲ ਨੌਕਰ ਨਹੀਂ ਸਨ। ਬੀਰਬਲ ਬੋਲੇ, ਇਸ ਦਾ ਉੱਤਰ ਤੁਹਾਨੂੰ ਸਮਾਂ ਆਉਣ ਤੇ ਦਿੱਤਾ ਜਾ ਸਕੇਗਾ। ਕੁਝ ਦਿਨ ਬੀਤਣ ਤੇ ਇੱਕ ਦਿਨ ਬੀਰਬਲ ਨੇ ਇੱਕ ਨੌਕਰ ਨੂੰ, ਜਿਹੜਾ ਸ਼ਹਿਜ਼ਾਦੇ ਨੂੰ ਇੱਧਰ-ਉੱਧਰ ਘੁਮਾਉਂਦਾ ਸੀ, ਇੱਕ ਮੋਮ ਦੀ ਬਣੀ ਹੋਈ ਮੂਰਤੀ ਦਿੱਤੀ, ਜਿਸ ਦੀ ਸ਼ਕਲ ਬਾਦਸ਼ਾਹ ਦੇ ਪੋਤੇ ਦੀ ਹੀ ਸੀ।
ਮੂਰਤੀ ਜਿਵੇਂ ਚਾਹੀਦੀ ਸੀ ਉਵੇਂ ਗਹਿਣੇ ਕੱਪੜਿਆਂ ਨਾਲ ਸਜੀ ਹੋਣ ਦੇ ਕਾਰਨ ਦੂਰ ਤੋਂ ਦੇਖਣ ਵਿੱਚ ਬਿਲਕੁਲ ਸ਼ਹਿਜ਼ਾਦਾ ਲੱਗਦੀ ਸੀ। ਬੀਰਬਲ ਨੇ ਨੌਕਰ ਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ ਕਿ ਜਿਸ ਤਰ੍ਹਾਂ ਤੂੰ ਰੋਜ਼ਾਨਾ ਬਾਦਸ਼ਾਹ ਦੇ ਪੋਤੇ ਨੂੰ ਲੈ ਕੇ ਉਹਨਾਂ ਦੇ ਸਾਹਮਣੇ ਜਾਂਦੇ ਹੋ, ਠੀਕ ਉਸੇ ਤਰ੍ਹਾਂ ਅੱਜ ਮੂਰਤੀ ਲੈ ਕੇ ਜਾਣਾ ਅਤੇ ਕੁੰਡ ਦੇ ਕੋਲ ਤਿਲਕ ਜਾਣ ਦਾ ਬਹਾਨਾ ਕਰਕੇ ਡਿੱਗ ਪੈਣਾ। ਤੂੰ ਸਾਵਧਾਨੀ ਨਾਲ ਜ਼ਮੀਨ ਤੇ ਡਿੱਗਣਾ, ਲੇਕਿਨ ਮੂਰਤੀ ਪਾਣੀ ਵਿੱਚ ਜ਼ਰੂਰ ਚਲੀ ਜਾਵੇ। ਜੇਕਰ ਤੈਨੂੰ ਇਸ ਕੰਮ ਵਿੱਚ ਸਫਲਤਾ ਮਿਲੀ, ਜੇਕਰ ਤੈਨੂੰ ਇਸ ਕੰਮ ਦੇ ਵਿੱਚ ਸਫਲਤਾ ਮਿਲੀ ਤਾਂ ਤੈਨੂੰ ਬਹੁਤ ਸਾਰਾ ਇਨਾਮ ਦਿੱਤਾ ਜਾਵੇਗਾ। ਲਾਲਚ ਕਰਕੇ ਨੌਕਰ ਨੇ ਇੰਜ ਹੀ ਕੀਤਾ। ਜਿਵੇਂ ਹੀ ਪਾਣੀ ਦੇ ਕੋਲ ਕੁੰਡ ਕੋਲ ਪਹੁੰਚਿਆ ਤੇ ਤਿਲਕਿਆ, ਮੂਰਤੀ ਪਾਣੀ ਵਿੱਚ ਚਲੀ ਗਈ। ਹੁਣ ਤਾਂ ਬਾਦਸ਼ਾਹ ਦਾ ਹੌਸਲਾ ਜਾਂਦਾ ਰਿਹਾ। ਉਹ ਕੁੰਡ ਵੱਲ ਦੌੜੇ ਅਤੇ ਉਸ ਵਿੱਚ ਛਲਾਂਗ ਲਗਾ ਦਿੱਤੀ। ਕੁਝ ਦੇਰ ਬਾਅਦ ਮੋਮ ਦੀ ਮੂਰਤ ਨੂੰ ਲਈ ਪਾਣੀ ਤੋਂ ਬਾਹਰ ਨਿਕਲੇ। ਉਹਨਾਂ ਨੂੰ ਆਪਣਾ ਭਰਮ ਪਤਾ ਲੱਗ ਗਿਆ। ਬੀਰਬਲ ਉਸੇ ਸਮੇਂ ਉੱਥੇ ਹਾਜ਼ਰ ਸੀ, ਬੋਲਿਆ, ਤੁਹਾਡਾ ਨੌਕਰ ਚਾਕਰ ਨਹੀਂ ਆ? ਫਿਰ ਵੀ ਤੁਸੀਂ ਇਕੱਲੇ ਪੈਦਲ ਕਿਉਂ ਪੋਤੇ ਲਈ ਦੌੜ ਪਏ? ਆਖਿਰ ਸਭ ਸੇਵਾਦਾਰ ਕਿਸ ਕੰਮ ਆਉਣਗੇ? ਬੀਰਬਲ ਨੇ ਕੁਝ ਦੇਰ ਰੁਕ ਕੇ ਫਿਰ ਕਿਹਾ, ਹੁਣ ਵੀ ਤੁਹਾਡੀਆਂ ਅੱਖਾਂ ਨਹੀਂ ਖੁੱਲੀਆਂ ਤਾਂ ਸੁਣੋ, ਜਿਵੇਂ ਤੁਹਾਨੂੰ ਤੁਹਾਡਾ ਪੋਤਾ ਪਿਆਰਾ ਏ, ਉਸੇ ਤਰ੍ਹਾਂ ਸ਼੍ਰੀ ਕ੍ਰਿਸ਼ਨ ਜੀ ਨੂੰ ਆਪਣੇ ਭਗਤ ਪਿਆਰੇ ਨੇ। ਇਸ ਲਈ ਉਹਨਾਂ ਦੀ ਪੁਕਾਰ ਤੇ ਹੀ ਉਹ ਪੈਦਲ ਗਏ ਸਨ। ਇਹ ਸੁਣ ਕੇ ਬਾਦਸ਼ਾਹ ਅਕਬਰ ਕਾਫੀ ਪ੍ਰਸੰਨ ਹੋਏ। ਇੱਕ ਦਿਨ ਤੁਰਕਿਸਤਾਨ ਦੇ ਬਾਦਸ਼ਾਹ ਨੇ ਅਕਬਰ ਦੀ ਬੁੱਧੀ ਦੀ ਪਰਖ ਕਰਨ ਦਾ ਵਿਚਾਰ ਕੀਤਾ। ਉਸਨੇ ਇੱਕ ਦੂਤ ਨੂੰ ਪੱਤਰ ਦੇ ਕੇ ਸਿਪਾਹੀਆਂ ਦੇ ਨਾਲ ਦਿੱਲੀ ਭੇਜਿਆ। ਪੱਤਰ ਦਾ ਉਦੇਸ਼ ਸੀ, ਬਾਦਸ਼ਾਹ ਅਕਬਰ, ਮੇਰੇ ਸੁਣਨ ਵਿੱਚ ਆਇਆ ਹੈ ਕਿ ਤੁਹਾਡੇ ਭਾਰਤ ਦੇਸ਼ ਵਿੱਚ ਕੋਈ ਅਜਿਹਾ ਦਰਖਤ ਹੈ ਜਿਸ ਦੇ ਪੱਤੇ ਖਾਣ ਨਾਲ ਮਨੁੱਖ ਦੀ ਉਮਰ ਵੱਧ ਜਾਂਦੀ ਹੈ। ਜੇਕਰ ਇਹ ਗੱਲ ਸੱਚੀ ਹੈ ਤਾਂ ਮੇਰੇ ਲਈ ਉਸ ਉਮਰ ਵੱਧ ਦਰਖਤ ਦੇ ਪੱਤੇ ਤੋੜ ਕੇ ਭੇਜ ਦਿਓ। ਬਾਦਸ਼ਾਹ ਅਕਬਰ ਪੱਤਰ ਨੂੰ ਪੜ੍ਹ ਕੇ ਵਿਚਾਰਾਂ ਵਿੱਚ ਪੈ ਗਏ। ਫਿਰ ਬੀਰਬਲ ਨਾਲ ਰਾਇ ਕਰਨ ਦੇ ਬਾਅਦ ਸਿਪਾਹੀਆਂ ਦੇ ਸਹਿਤ ਉਸ ਦੂਤ ਨੂੰ ਇੱਕ ਮਜ਼ਬੂਤ ਕਿਲੇ ਵਿੱਚ ਬੰਦ ਕਰਵਾ ਦਿੱਤਾ। ਇਸ ਤਰ੍ਹਾਂ ਕੈਦ ਹੋਏ ਉਹਨਾਂ ਨੂੰ ਕਈ ਦਿਨ ਹੋ ਗਏ। ਇੱਕ ਦਿਨ ਬਾਦਸ਼ਾਹ ਅਕਬਰ ਬੀਰਬਲ ਨੂੰ ਲੈ ਕੇ ਉਹਨਾਂ ਕੈਦੀਆਂ ਨੂੰ ਦੇਖਣ ਗਏ। ਬਾਦਸ਼ਾਹ ਨੂੰ ਦੇਖ ਕੇ ਉਹਨਾਂ ਨੂੰ ਆਪਣੇ ਮੁਕਤ ਹੋਣ ਦੀ ਆਸ ਹੋਈ, ਪਰੰਤੂ ਇਸ ਗੱਲ ਦਾ ਫਜ਼ੂਲ ਸੀ। ਅਕਬਰ ਉਹਨਾਂ ਦੇ ਕੋਲ ਪਹੁੰਚ ਕੇ ਬੋਲੇ, ਤੁਹਾਡਾ ਬਾਦਸ਼ਾਹ ਜਿਸ ਵਸਤੂ ਨੂੰ ਚਾਹੁੰਦਾ ਏ, ਉਹ ਮੈਂ ਤਦ ਤੱਕ ਉਸ ਨੂੰ ਨਹੀਂ ਦੇ ਸਕਦਾ ਜਦ ਤੱਕ ਇਸ ਮਜ਼ਬੂਤ ਕਿਲੇ ਦੀਆਂ ਇੱਕ ਦੋ ਇੱਟਾਂ ਨਾ ਢਹਿ ਜਾਣ। ਉਸੇ ਵੇਲੇ ਤੁਸੀਂ ਕੁਝ ਲੋਕ ਆਜ਼ਾਦ ਹੋ ਜਾਓਗੇ। ਤੁਹਾਨੂੰ ਖਾਣ ਪੀਣ ਦੀ ਕੋਈ ਤਕਲੀਫ ਨਹੀਂ ਹੋਵੇਗੀ। ਮੈਂ ਉਸ ਦਾ ਉਚਿਤ ਪ੍ਰਬੰਧ ਕਰ ਦਿੱਤਾ ਏ। ਇੰਨਾ ਕਹਿ ਕੇ ਬਾਦਸ਼ਾਹ ਉੱਥੋਂ ਚਲੇ ਗਏ, ਪਰੰਤੂ ਕੈਦੀਆਂ ਦੀ ਚਿੰਤਾ ਹੋਰ ਵੀ ਵੱਧ ਗਈ। ਉਹ ਆਪਣੇ ਮੁਕਤ ਹੋਣ ਦਾ ਉਪਾਅ ਸੋਚਣ ਲੱਗੇ। ਕੁਝ ਦੇਰ ਤੱਕ ਚਿੰਤਾ ਵਿੱਚ ਡੁੱਬੇ ਰਹੇ। ਅੰਤ ਵਿੱਚ ਈਸ਼ਵਰ ਦੀ ਆਰਾਧਨਾ ਕਰਨ ਲੱਗੇ, ਹੇ ਭਗਵਾਨ, ਕੀ ਅਸੀਂ ਇਸ ਬੰਧਨ ਤੋਂ ਮੁਕਤ ਨਹੀਂ ਹੋ ਸਕਾਂਗੇ? ਕੀ ਸਾਡਾ ਜਨਮ ਇਸ ਕਿਲੇ ਵਿੱਚ ਹੀ ਬੰਦ ਰਹਿ ਕੇ ਕਸ਼ਟ ਭੋਗਣ ਲਈ ਹੋਇਆ ਏ? ਤੁਸੀਂ ਦੀਨਾਨਾਥ ਹੋ, ਤੁਸੀਂ ਸਾਡੇ ਨਿਆਸਰਿਆਂ ਦਾ ਆਸਰਾ ਹੋ।
ਤੁਸੀਂ ਹੀ ਸਾਨੂੰ ਸੁੱਧ ਦਿਓ, ਸੁੱਧ ਲਓ ਸਾਡੀ। ਜਿਵੇਂ-ਜਿਵੇਂ ਉਹਨਾਂ ਨੂੰ ਆਪਣੇ ਮੁਕਤ ਹੋਣ ਦੀ ਆਸ ਮੱਧਮ ਹੁੰਦੀ ਗਈ, ਉਵੇਂ-ਉਵੇਂ ਉਹ ਰੋਜ਼ਾਨਾ ਪਰਮੇਸ਼ਵਰ ਤੋਂ ਉਸ ਕਿਲ੍ਹੇ ਦੀ ਮੁਕਤੀ ਲਈ ਪ੍ਰਾਰਥਨਾ ਕਰਨ ਲੱਗੇ। ਈਸ਼ਵਰ ਦੀ ਦਿਆਲਤਾ ਜਗ ਜ਼ਾਹਿਰ ਹੈ। ਇੱਕ ਦਿਨ ਬੜੀ ਜ਼ੋਰ ਦਾ ਭੂਚਾਲ ਆਇਆ ਅਤੇ ਕਿਲ੍ਹੇ ਦਾ ਕੁਝ ਹਿੱਸਾ ਢੇਰੀ ਹੋ ਗਿਆ। ਸਾਹਮਣੇ ਦਾ ਪਰਬਤ ਵੀ ਟੁੱਟ ਕੇ ਚਕਨਾਚੂਰ ਹੋ ਗਿਆ। ਇਸ ਘਟਨਾ ਦੇ ਬਾਅਦ ਦੂਤ ਨੇ ਬਾਦਸ਼ਾਹ ਦੇ ਕੋਲ ਕਿਲ੍ਹਾ ਟੁੱਟਣ ਦੀ ਸੂਚਨਾ ਭੇਜੀ। ਬਾਦਸ਼ਾਹ ਨੂੰ ਆਪਣਾ ਬਚਨ ਯਾਦ ਆ ਗਿਆ। ਉਹ ਉਸ ਦੂਤ ਨੂੰ ਉਸ ਦੇ ਸਾਥੀਆਂ ਸਹਿਤ ਦਰਬਾਰ ਵਿੱਚ ਬੁਲਾ ਕੇ ਬੋਲੇ, ਤੁਹਾਨੂੰ ਆਪਣੇ ਬਾਦਸ਼ਾਹ ਦਾ ਉਪਦੇਸ਼ ਵੀ ਪਤਾ ਲੱਗ ਗਿਆ ਏ ਅਤੇ ਹੁਣ ਉਸ ਦਾ ਉੱਤਰ ਵੀ ਸਮਝ ਲਿਆ ਏ। ਜੇਕਰ ਨਾ ਸਮਝਿਆ ਹੋਵੇ ਤਾਂ ਸੁਣੋ, ਮੈਂ ਉਸ ਨੂੰ ਹੋਰ ਵੀ ਸਪਸ਼ਟ ਕਰ ਦਿੰਦਾ ਹਾਂ। ਦੇਖੋ, ਤੁਸੀਂ ਲੋਕ ਗਿਣਤੀ ਵਿੱਚ ਸਿਰਫ 100 ਹੋ ਅਤੇ ਤੁਹਾਡੀ ਆਹ ਨਾਲ ਅਜਿਹਾ ਮਜ਼ਬੂਤ ਕਿਲ੍ਹਾ ਢਹਿ ਗਿਆ। ਫਿਰ ਜਿੱਥੇ ਹਜ਼ਾਰਾਂ ਮਨੁੱਖਾਂ ਤੇ ਅੱਤਿਆਚਾਰ ਹੋ ਰਿਹਾ ਹੋਵੇ, ਉੱਥੇ ਬਾਦਸ਼ਾਹ ਦੀ ਉਮਰ ਕਿਸ ਤਰ੍ਹਾਂ ਵਧੇਗੀ? ਬਲਕਿ ਦਿਨੋਂ ਦਿਨ ਘਟਦੀ ਹੀ ਜਾਵੇਗੀ ਅਤੇ ਜਲਦੀ ਹੀ ਲੋਕਾਂ ਦੀ ਆਹ ਨਾਲ ਉਸ ਦਾ ਪਤਨ ਹੋ ਜਾਵੇਗਾ। ਸਾਡੇ ਰਾਜ ਵਿੱਚ ਅੱਤਿਆਚਾਰ ਨਹੀਂ ਹੁੰਦਾ। ਗਰੀਬ ਪਰਜਾ ਤੇ ਅੱਤਿਆਚਾਰ ਨਾ ਕਰਨਾ ਤੇ ਚੰਗੀ ਤਰ੍ਹਾਂ ਉਹਨਾਂ ਦਾ ਪਾਲਣ ਕਰਨਾ ਹੀ ਆਯੂ ਵਰਗੇ ਦਰਖਤ ਹੈ। ਬਾਕੀ ਸਾਰੀਆਂ ਗੱਲਾਂ ਝੂਠ ਹਨ। ਇਸ ਤਰ੍ਹਾਂ ਸਮਝਾ ਕੇ ਬਾਦਸ਼ਾਹ ਨੇ ਉਹਨਾਂ ਦੂਤਾਂ ਨੂੰ ਉਹਨਾਂ ਦੇ ਸਾਥੀਆਂ ਸਮੇਤ ਉਹਨਾਂ ਦੇ ਦੇਸ਼ ਵਿੱਚ ਵਾਪਸ ਭੇਜਣ ਦੀ ਆਗਿਆ ਦੇ ਦਿੱਤੀ। ਉਹਨਾਂ ਨੇ ਤੁਰਕਿਸਤਾਨ ਵਿੱਚ ਪਹੁੰਚ ਕੇ ਸਾਰੀਆਂ ਗੱਲਾਂ ਆਪਣੇ ਬਾਦਸ਼ਾਹ ਨੂੰ ਸਮਝਾਈਆਂ। ਅਕਬਰ ਦੀ ਸਿੱਖਿਆ ਲੈ ਕੇ ਉਹ ਬਾਦਸ਼ਾਹ ਦਰਬਾਰੀਆਂ ਸਹਿਤ ਉਹਨਾਂ ਦੀ ਪ੍ਰਸ਼ੰਸਾ ਕਰਨ ਲੱਗਾ ਤੇ ਉਸ ਨੇ ਨਿਰਣਾ ਲਿਆ ਕਿ ਅੱਜ ਤੋਂ ਬਾਅਦ ਉਹ ਆਪਣੀ ਪ੍ਰਜਾ ਤੇ ਕਦੇ ਵੀ ਕੋਈ ਅੱਤਿਆਚਾਰ ਨਹੀਂ ਕਰੇਗਾ। ਇਸ ਤਰ੍ਹਾਂ ਅਕਬਰ ਬਾਦਸ਼ਾਹ ਤੇ ਬੀਰਬਲ ਦੀ ਬਹੁਤ ਹੀ ਬੁੱਧੀਮਾਨ ਸਨ। ਉਹਨਾਂ ਨੇ ਕਦੇ ਵੀ ਕਿਸੇ ਨਾਲ ਬੁਰਾ ਨਹੀਂ ਸੀ ਹੋਣ ਦਿੱਤਾ। ਉਹਨਾਂ ਦੇ ਰਾਜ ਵਿੱਚ ਹਰ ਇੱਕ ਆਦਮੀ ਖੁਸ਼ੀ ਨਾਲ ਰਹਿੰਦਾ ਸੀ, ਕਿਉਂਕਿ ਅਕਬਰ ਬਾਦਸ਼ਾਹ ਇੱਕ ਨਿਆਂਪੂਰਵਕ ਰਾਜਾ ਸਨ। ਉਹਨਾਂ ਨੇ ਕਦੇ ਵੀ ਕਿਸੇ ਨਾਲ ਬਦਸਲੂਕੀ ਨਹੀਂ ਸੀ ਕੀਤੀ ਅਤੇ ਬੀਰਬਲ ਦੀ ਬੁੱਧੀਮਾਨੀ ਨਾਲ ਉਹ ਹਮੇਸ਼ਾ ਸਹੀ ਰਸਤੇ ਤੇ ਹੀ ਚੱਲੇ ਸਨ ਤੇ ਆਪਣੀ ਪ੍ਰਜਾ ਲਈ ਵੀ ਹਮੇਸ਼ਾ ਉਹਨਾਂ ਨੇ ਸਹੀ ਹੀ ਕੀਤਾ ਸੀ। ਜੇਕਰ ਤੁਹਾਨੂੰ ਸਾਡੀਆਂ ਅੱਜ ਦੀਆਂ ਇਹ ਕਹਾਣੀਆਂ ਵਧੀਆ ਲੱਗੀਆਂ ਹੋਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਹੋਰ ਨਵੀਆਂ ਪੰਜਾਬੀ ਕਹਾਣੀਆਂ ਦੇ ਨਾਲ। ਜਦ ਤੱਕ ਲਈ ਧੰਨਵਾਦ।